ਪ੍ਰਿੰਸ ਸੀਗਾ ਦਾ ਨਾਂ ਜੀ। ਇਹਨੂੰ 16 ਤਰੀਕ ਨੂੰ ਹਸਪਤਾਲ ਤੋਂ ਚੱਕਿਆ ਜੀ। ਇੱਕ ਮੁੰਡਾ ਹੋਰ ਤੇ ਗੈਵੀ ਤੇ ਇੱਕ ਇਹ ਥਾ ਪ੍ਰਿੰਸ।
ਕਿਹੜੇ ਕੇਸ 'ਚ ਲਿਆਂਦਾ ਇਸ?
ਕੇਸ ਤਾਂ ਹਾਲੇ ਦੱਸਿਆ ਹੀ ਨਹੀਂ ਤਾਂ ਇਹਨੂੰ 3-4 ਦਿਨ ਹੋ ਗਏ। ਕੱਲ ਪਰਸੋਂ ਕਾਲ ਗਈ ਇਹਦੀ ਵਾਈਫ ਨੂੰ, ਤਾਂ ਕਿਹਾ ਵੀ ਉਹਦਾ ਤੁਹਾਡਾ ਮੁੰਡਾ ਸਾਡੀ ਕਸਟਡੀ 'ਚ ਆ, ਵੀ ਹਾਲੇ ਕੋਈ ਗੱਲਬਾਤ ਕੀ ਹੈ, ਇੱਕ ਮੁੰਡਾ ਕੋਈ ਗਾਇਬ ਹੋਇਆ ਵੀ ਤਾਂ ਉਹਦੇ ਬਾਰੇ ਜਾਣਕਾਰੀ ਲੈਣੀ ਸੀ।
ਦੀ ਇੱਕ ਪਤਲੀ ਜੀ ਰੱਸੀ ਜੀ ਤੋੜ ਕਰਕੇ ਇਹਨੇ ਜਿਹੜਾ ਲੌਕਅਪ ਦੀ ਗ੍ਰਿਲ ਹੁੰਦੀ, ਉਹਦੇ ਨਾਲ ਸੁਸਾਈਡ ਕਮਿਟ ਕੀਤੀ ਹੈਗੀ। ਜੁਡੀਸ਼ੀਅਲ ਮੈਜਿਸਟ੍ਰੇਟ ਇੱਥੇ ਆ ਗਏ ਨੇ, ਉਹ ਇਨਕੁਆਇਰੀ ਕੰਡਕਟ ਕਰ ਰਹੇ ਹੈਗੇ ਨੇ ਐਜ਼ ਪਰ ਰੂਲਸ ਔਰ ਜੋ ਵੀ ਲਾਜ਼ ਐਂਡ ਪ੍ਰੋਸੀਜਰ ਹੈਗੇ, ਉਹਨਾਂ ਨੂੰ ਫੋਲੋ ਕਰਦੇ ਆ ਕਾਰਵਾਈ ਕੀਤੀ ਜਾਏਗੀ।
ਸਰ, ਇਹ ਵੀ ਦੱਸਿਆ ਜਾ ਰਿਹਾ ਪਹਿਲਾਂ ਕੋਈ ਇਹਨੇ ਪਹਿਲਾਂ ਵੀ ਕੋਈ ਸੱਟ ਚੋਟ ਲੱਗੀ, ਇਹਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਕੇ ਗਏ ਸੀਗੇ, ਕੀ ਸੀਗਾ?
ਦੇਖੋ, ਸਾਰਾ ਕੁਝ ਮੈਟਰ ਜਿਹੜਾ ਹੈਗਾ ਜੁਡੀਸ਼ੀਅਲ ਇਨਕੁਆਇਰੀ ਦਾ ਹੈਗਾ, ਇਹਦੇ ਵਿੱਚ ਮੈਂ ਕੋਈ ਵੀ ਕਮੈਂਟ ਕਰਦਾ ਠੀਕ ਨਹੀਂ ਲੱਗਦਾ ਹੈਗਾ। ਮੈਡੀਕਲ ਪਹਿਲਾਂ ਦੇ ਵੀ ਕੀਤੇ ਹੋਏ ਨੇ, ਪਹਿਲਾਂ ਇਹਨੂੰ ਸਿਵਲ ਹਸਪਤਾਲ ਦਾ ਮੈਡੀਕਲ
ਕੁੱਟਿਆ ਮਾਰਿਆ ਪੁਲਿਸ ਵਾਲਿਆਂ ਨੇ, ਪਹਿਲਾਂ ਗੋਡੇ ਤੇ ਮਾਰਿਆ, ਫਿਰ ਲੱਕ ਮਾ ਮਾਰਿਆ, ਫਿਰ ਪਹਿਲਾਂ ਗਲੇ ਮਾ ਪਾਇਆ ਇਹਨੇ ਛੁਰੀ, ਛੁਰੀ ਮਾਰ ਕੇ ਫਿਰ।
ਰੋਪੜ ਦੇ ਥਾਣਾ ਸਿਟੀ 'ਚ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ, ਜਿਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਥਾਣੇ 'ਚ ਪੁਲਿਸ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੁਲਿਸ ਦੀ ਗੱਡੀ ਦੀ ਵੀ ਭੰਨਤੋੜ ਕੀਤੀ ਗਈ, ਜਦਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਤੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਮ੍ਰਿਤਕ ਦੇ ਪਰਿਵਾਰ ਅਨੁਸਾਰ ਪ੍ਰਿੰਸ ਬਹਾਦਰ ਨੂੰ ਪੁਲਿਸ 16 ਅਪ੍ਰੈਲ ਨੂੰ ਕਿਸੇ ਮਾਮਲੇ 'ਚ ਸਰਕਾਰੀ ਹਸਪਤਾਲ ਤੋਂ ਫੜ ਕੇ ਲਿਆਈ ਸੀ, ਜਿਸ ਤੋਂ ਬਾਅਦ ਅੱਜ ਤੜਕਸਾਰ ਸਵੇਰੇ 3 ਵਜੇ ਦੇ ਕਰੀਬ ਪ੍ਰਿੰਸ ਦੀ ਮੌਤ ਹੋਣ ਬਾਰੇ ਪਤਾ ਲੱਗਿਆ। ਇਸ ਘਟਨਾ ਦੀ ਨਿਆਇਕ ਜਾਂਚ ਦੀ ਵੀ ਮੰਗ ਕੀਤੀ ਜਾ ਰਹੀ ਹੈ। ਮ੍ਰਿਤਕ ਪ੍ਰਿੰਸ ਵਿਆਹਿਆ ਹੋਇਆ ਸੀ ਤੇ ਉਸ ਦਾ 5 ਸਾਲ ਦਾ ਇੱਕ ਲੜਕਾ ਵੀ ਸੀ। ਮ੍ਰਿਤਕ ਦੇ ਪਰਿਵਾਰ ਵੱਲੋਂ ਇਸ ਮੌਤ ਨੂੰ ਲੈ ਕੇ ਪੁਲਿਸ ਤੇ ਸਵਾਲ ਵੀ ਖੜ੍ਹੇ ਕੀਤੇ ਜਾ ਰਹੇ ਨੇ, ਜਦਕਿ ਪੁਲਿਸ ਦੇ ਅਨੁਸਾਰ ਪ੍ਰਿੰਸ ਨੂੰ ਇੱਕ ਵਿਅਕਤੀ ਦੀ ਹੋਈ ਮੌਤ ਦੇ ਮਾਮਲੇ 'ਚ ਹਿਰਾਸਤ 'ਚ ਲਿਆ ਗਿਆ ਸੀ ਤੇ ਉਹ 2 ਦਿਨਾਂ ਦੇ ਪੁਲਿਸ ਰਿਮਾਂਡ ਤੇ ਚੱਲ ਰਿਹਾ ਸੀ। ਐਸਐਸਪੀ ਨੇ ਦੱਸਿਆ ਕਿ ਮ੍ਰਿਤਕ ਪ੍ਰਿੰਸ ਤੇ ਪਹਿਲਾਂ ਵੀ ਮਾਮਲੇ ਦਰਜ ਨੇ ਤੇ ਨਸ਼ੇ ਦੇ ਮਾਮਲੇ ਵੀ ਸ਼ਾਮਲ ਨੇ। ਪੁਲਿਸ ਦਾ ਕਹਿਣਾ ਹੈ ਕਿ ਪ੍ਰਿੰਸ ਨੇ ਹਵਾਲਾਤ 'ਚ ਕੰਬਲ ਦੀ ਕਿਨਾਰੀ ਨਾਲ ਫਾਹਾ ਲਿਆ ਏ, ਜਿਸ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ, ਜਦਕਿ ਮ੍ਰਿਤਕ ਦਾ ਪਰਿਵਾਰ ਉਸ ਨਾਲ ਕੁੱਟਮਾਰ ਹੋਣ ਅਤੇ ਕਿਸੇ ਤਿੱਖੀ ਚੀਜ਼ ਨਾਲ ਜ਼ਖਮੀ ਹੋਣ ਦੀ ਗੱਲ ਕਹਿ ਰਿਹਾ ਹੈ। ਪਰ ਨਿਆਇਕ ਜਾਂਚ 'ਚ ਸਾਫ਼ ਹੋਵੇਗਾ ਕਿ ਮ੍ਰਿਤਕ ਦੀ ਮੌਤ ਕਿਹਨਾਂ ਹਾਲਾਤਾਂ 'ਚ ਹੋਈ ਹੈ ਤੇ ਹੁਣ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਤਰੀਕ ਨੂੰ ਚੱਕ ਕੇ ਲੈ ਕੇ ਆਂਦਾ ਸੀਗਾ ਸਰ ਹਸਪਤਾਲ। ਹੁਣ ਸਰ ਤੇ ਇਹਨੂੰ ਰਾਤ ਅਸੀਂ ਰੋਟੀ ਦੇਣ ਆਏ ਹਾਂ, ਉਦੋਂ ਬਿਲਕੁਲ ਸਰ ਉੱਠ ਵੀ ਨਹੀਂ ਹੋ ਰਿਹਾ ਸੀ, ਤਾਂ ਦੋ ਮੁੰਡਿਆਂ ਨੇ ਇਹਨੂੰ ਉਠਾ ਲਿਆ ਤੇ ਸਰ ਗੈਵੀ ਸਰ ਕਹਿੰਦੇ ਡਰਾਮੇ ਕਰਦਾ ਪਿਆ, ਇਹਨੂੰ ਨਸ਼ੇ ਦੀ ਤੋੜ ਆ ਤੇ ਇਹਨੇ ਸਹੀ ਹੋ ਜਾਣਾ। ਤੇ ਸਰ ਸਵੇਰੇ ਸਾਨੂੰ ਦੋ ਪੁਲਿਸ ਵਾਲਾ ਕੀ ਕਹਿੰਦੇ, ਇਹਨੇ ਫਾਹਾ ਲੈ ਲਿਆ। ਸਰ ਉਹ ਤੋਂ ਉੱਠ ਤਾਂ ਹੋ ਨਹੀਂ ਰਿਹਾ ਸੀ, ਫਾਹਾ ਕਿੱਦਾਂ ਲੈ ਲੂਗਾ ਉਹ ਸਰ?
ਤੁਹਾਨੂੰ ਕੀ ਸ਼ੱਕ ਲੱਗਦਾ ਕਿ ਇਹਨਾਂ ਨੇ ਮਾਰਿਆ?
ਸਰ, ਇਹਨਾਂ ਤੇ ਸ਼ੱਕ ਕਰੋ ਸਰ, ਜਦ ਬੰਦਾ ਉੱਠ ਹੀ ਨਹੀਂ ਸਕਦਾ ਕਿ ਦੋ ਬੰਦੇ ਨੂੰ ਉਠਾਲਦੇ ਨੇ ਸਰ, ਉਹ ਨਾਲ ਦੀ ਨਾਲ ਗਿਰ ਗਿਆ ਤਾਂ ਆਪ ਫਾਹਾ ਕਿਵੇਂ ਲੈ ਲੂਗਾ ਬੰਦਾ ਉਹ?
ਇਹਨਾਂ ਦੀ ਕਸਟਡੀ ਦੇ ਵਿੱਚ ਪਹਿਲਾਂ ਵੀ ਜੀ ਗਰਦਨ ਤੇ ਚਾਕੂ ਚੱਕਿਆ।
ਸਰ, ਪਹਿਲੇ ਵੀ ਇਹਨਾਂ ਦੇ ਨਜਾਇਜ਼ ਪਰਚੇ ਹੋਏ ਨੇ ਸਰ। ਉਹ ਬਹੁਤ ਦੁਖੀ ਸੀਗਾ, ਕਹਿੰਦੇ ਮੈਨੂੰ ਪੁਲਿਸ ਵਾਲੇ ਬਹੁਤ ਦੁਖੀ ਕਰਦੇ ਨੇ ਸਰ, ਹਰ ਵਾਰ ਇਹਦੇ ਨਾਲ ਨਜਾਇਜ਼ ਕਰਦੇ ਸੀਗੇ ਉਹ।
ਕਦੀ ਪਹਿਲਾਂ ਵੀ ਇਹਨਾਂ ਦੇ ਕੋਈ ਕਾਰਵਾਈ ਹੋਈ ਹੈ?
ਸਰ, ਪਹਿਲਾਂ ਵੀ ਹੋਈ ਆ ਸਰ, ਹਰ ਵਾਰ ਨਜਾਇਜ਼ ਹੋਈ ਆ ਸਰ। ਇੱਕ ਵਾਰ ਤਾਂ ਕੰਮ ਤੋਂ ਹੀ ਚੱਕ ਕੇ ਲਿਆਏ ਸੀ ਉਹਨੂੰ, ਹਰ ਵਾਰ ਨਜਾਇਜ਼ ਕਰੀ ਆ ਸਰ ਇਹਨਾਂ ਨੇ।
ਫੋਟੋ ਤੇ ਦਿਖਾਉਣ ਦੇ ਚੱਕਰ 'ਚ ਲੈ ਆਂਦੇ ਆ ਜੀ ਫੋਟੋ ਕਿਸੇ ਬੰਦੇ ਦੀ ਫੋਟੋ।
ਸਰ, ਕਹਿਣਗੇ ਫੋਟੋ ਲਿਆ ਦਿਖਾਣੀਆਂ ਨੇ ਤਾਂ ਬੁਲਾ ਲਓ ਸਰ, ਮੁੰਡਾ ਪਿੱਛੇ ਸਾਡਾ ਹੀ ਰੁਲਦਾ ਪਿਆ।
ਐਸਐਚਓ ਸਾਹਿਬ ਬੁਲਾ ਰਹੇ ਆ, ਫੋਟੋ ਦਿਖਾਣੀ ਤੁਹਾਨੂੰ ਵੀ।
ਕੁੱਟਿਆ ਮਾਰਿਆ ਪੁਲਿਸ ਵਾਲਿਆਂ ਨੇ, ਪਹਿਲਾਂ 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 ਗੋਡੇ ਤੇ ਮਾਰਿਆ, ਫਿਰ ਲੱਕ ਮਾ ਮਾਰਿਆ, ਫਿਰ ਪਹਿਲਾਂ ਗਲੇ ਮਾ ਪਾਇਆ ਇਹਨੇ ਛੁਰੀ। ਛੁਰੀ ਮਾਰ ਕੇ ਫਿਰ ਇਹਨੇ ਮਾਰ ਮੁਰ ਕੇ ਫਿਰ ਕਹਿੰਦਾ ਫਾਂਸੀ ਲੈ ਲੈ, ਇਸ ਤਰ੍ਹਾਂ ਬੋਲਿਆ ਜੀ।
ਹੂੰ।
ਮੈਂ ਮਿੰਨਤਾਂ ਕਰਿਆ, ਮੈਂ ਬੜੇ ਨੂੰ ਦੇ ਦੋ, ਹੱਥ ਜੋੜੀ, ਇਹਨੇ ਦਿੱਤਾ ਨਹੀਂ, ਇਹਨੇ ਦਿੱਤਾ ਨਹੀਂ ਪੁਲਿਸ ਵਾਲੇ। ਇਹ ਜੀ ਚੰਦਰਾ ਭੈਣ ਕੀ ਚੋਸ।
ਸੀ ਇਹਦਾ ਛੱਡ ਦੋ।
ਪ੍ਰਿੰਸ ਸੀਗਾ ਦਾ ਨਾਂ ਜੀ। ਇਹਨੂੰ 16 ਤਰੀਕ ਨੂੰ ਹਸਪਤਾਲ ਤੋਂ ਚੱਕਿਆ ਜੀ। ਇੱਕ ਮੁੰਡਾ ਹੋਰ ਤੇ ਗਿਆ ਵੀ ਤੇ ਇੱਕ ਇਹ ਥਾ ਪ੍ਰਿੰਸ।
ਤੇ ਕਿਹੜੇ ਕੇਸ 'ਚ ਲਿਆਂਦਾ ਸੀ?
ਕੇਸ ਤਾਂ ਹਾਲੇ ਦੱਸਿਆ ਹੀ ਨਹੀਂ ਤਾਂ ਇਹਨੂੰ 3-4 ਦਿਨ ਹੋ ਗਏ। ਕੱਲ੍ਹ ਪਰਸੋਂ ਕਾਲ ਗਈ ਇਹਦੀ ਵਾਈਫ ਨੂੰ, ਤਾਂ ਕਿਹਾ ਵੀ ਉਹਦਾ ਤੁਹਾਡਾ ਮੁੰਡਾ ਸਾਡੀ ਕਸਟਡੀ 'ਚ ਆ, ਵੀ ਹਾਲੇ ਕੋਈ ਗੱਲਬਾਤ ਕੀ, ਇੱਕ ਮੁੰਡਾ ਕੋਈ ਗਾਇਬ ਹੋਇਆ ਵੀ ਤਾਂ ਉਹਦੇ ਬਾਰੇ ਜਾਣਕਾਰੀ ਲੈਣੀ ਸੀ।
ਫਿਰ ਹੁਣ ਕੀ ਇਨਫੋਰਮੇਸ਼ਨ ਮਿਲੀ ਤੁਹਾਨੂੰ ਥਾਣੇ 'ਚ?
ਸਾਨੂੰ ਪਹਿਲਾਂ ਜੀ ਤਿੰਨ ਚਾਰ ਪਰਸੋਂ ਚੌਥੇ ਜੀ, ਪਰਸੋਂ ਦੀ ਗੱਲ ਆ, ਪਰਸੋਂ ਬਜਿੰਦਰਾ ਹਸਪਤਾਲ ਜੀ ਫੋਨ ਆਇਆ ਸਾਨੂੰ ਵੀ ਉੱਥੇ ਤੁਹਾਡੇ ਮੁੰਡੇ ਕਿਸੇ ਬੰਦੇ ਨੇ ਕਾਲ ਕਰਤੀ ਵੀ ਇੱਦਾਂ ਦਾ ਇਹਨੇ ਗਲਾ ਵੱਢ ਲਿਆ ਜੀ, ਇਹਨੇ ਬਾਹਾਂ ਵੱਢ ਲਈਆਂ ਜੀ। ਉੱਥੇ ਬਜਿੰਦਰਾ ਹਸਪਤਾਲ ਲੈ ਕੇ ਗਏ ਇਹਨੂੰ, ਪ੍ਰਿੰਸ ਨੂੰ।
ਤੇ ਹੁਣ ਕੀ ਆਇਆ?
ਹੁਣ ਜਾਂ ਰਾਤ ਰੋਟੀ ਲੈ ਕੇ ਆਇਆ ਤਾਂ ਉਹਨੇ ਇੱਦਾਂ ਤਾਂ ਵੀ ਉਹ ਕਰਿਆ ਹੋਇਆ ਸੀਗਾ ਵੀ ਫਾਹਾ ਲੈ। ਉਹਦੇ ਕੋਲ ਰਾਤ ਖੜਾ ਨਹੀਂ ਹੋ ਰਿਹਾ ਸੀਗਾ, ਉਹਦੀ ਹਾਲਤ ਇੰਨੀ ਖਰਾਬ ਸੀ, ਉਹਦੇ ਮੂੰਹ ਤੇ ਚੱਕਿਆ ਨਹੀਂ ਉੱਪਰ ਨੂੰ ਉਹਨੇ, ਬਿਲਕੁਲ ਜਾਨ ਨਹੀਂ ਤੀ ਲੱਤਾਂ 'ਚ ਉਹਦੇ। ਤਾਂ ਦੋ ਬੰਦੇ ਜਿਹੜੇ ਨਾਲ ਕਸਟਡੀ ਸੀਗਾ, ਉਹਨੇ ਚੱਕੇ ਖੜਾ ਵੀ ਕਰਿਆ ਉਹਨਾਂ ਨੇ, ਪਰ ਉੱਤੇ ਖੜਾ ਉਹ ਗਿਰ ਗਿਆ ਜਦੇ ਸਿਰ ਭਾਰ।
ਹੁਣ ਪੁਲਿਸ ਵਾਲੇ ਕੀ ਦੱਸ ਰਹੇ ਤੁਹਾਨੂੰ?
ਹੁਣ ਸਵੇਰੇ ਪਹੁੰਚਿਆ ਜੀ ਵੀ ਉਹਨਾਂ ਨੇ ਵੀ ਉਹ ਸਿਰ ਫਾਹਾ ਲੈ ਲਿਆ। ਸਵੇਰੇ ਪੁਲਿਸ ਵਾਲੇ ਆਏ, ਦੋ ਇਹਨਾਂ ਦੇ ਮੁਲਾਜ਼ਮ ਆਏ ਤਾਂ ਘਰ ਜਾ ਕੇ ਦੱਸਿਆ ਉਹਨਾਂ ਨੇ ਵੀ ਉਹਨੇ ਫਾਹਾ ਲੈ ਲਿਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਰਾਜਕੁਮਾਰ ਹੈ ਜੀ।
ਕੀ ਲੱਗਦਾ ਸੀ ਤੁਹਾਡੇ?
ਸਾਡੇ ਪੜੋਸੀ ਆ ਜੀ ਇਹ।
ਠੀਕ।
ਇੱਕ ਮੈਟਰ ਸਾਡੇ ਸਾਹਮਣੇ ਪਰਸੋਂ ਆਇਆ ਸੀਗਾ 18 ਤਰੀਕ ਨੂੰ, ਜਦੋਂ ਇੱਕ ਮੁੰਡੇ ਨੇ ਜਿਹੜਾ ਹੈਗਾ ਤਿੰਨ ਬੰਦੇ ਜਿਹੜੇ ਸੀਗੇ ਇੱਥੋਂ ਗਏ ਸੀਗੇ, ਫੜ ਫੜ ਕੇ ਲੈ ਗਏ, ਉੱਥੇ ਨਸ਼ਾ ਵਗੈਰਾ ਕੀਤਾ, ਇੱਕ ਬੰਦੇ ਦੀ ਡੈਥ ਹੋ ਗਈ ਮੁਹਾਲੀ 'ਚ, ਤਾਂ ਉਹ ਪਰਚਾ ਦਰਜ ਕੀਤਾ ਗਿਆ ਸੀਗਾ। ਉਹਦੇ ਵਿੱਚ ਇੱਕ ਪ੍ਰਿੰਸ ਨੇਪਾਲੀ ਨਾਮ ਦਾ ਬੰਦਾ ਆਪਾਂ ਗ੍ਰਿਫਤਾਰ ਕੀਤਾ ਸੀਗਾ। ਰਾਤ 2:45 ਵਜੇ ਕਰੀਬ ਜਿਹੜਾ ਹੈਗਾ ਇਹਨੇ ਜੋ ਬਲੈਂਕਟ ਹੁੰਦਾ ਹੈਗਾ, ਜੋ ਆਪਣੇ ਕੰਬਲ ਪਏ ਹੁੰਦੇ ਨੇ ਅੰਦਰ, ਉਹਦੀ ਇੱਕ ਪਤਲੀ ਜੀ ਰੱਸੀ ਜੀ ਤੋੜ ਕਰਕੇ ਇਹਨੇ ਜਿਹੜਾ ਲੌਕਅਪ ਦੀ ਗ੍ਰਿਲ ਹੁੰਦੀ, ਉਹਦੇ ਨਾਲ ਸੁਸਾਈਡ ਕਮਿਟ ਕੀਤੀ ਹੈਗੀ। ਜੁਡੀਸ਼ੀਅਲ ਮੈਜਿਸਟ੍ਰੇਟ ਇੱਥੇ ਆ ਗਏ ਨੇ, ਉਹ ਇਨਕੁਆਇਰੀ ਕੰਡਕਟ ਕਰ ਰਹੇ ਹੈਗੇ ਨੇ ਐਸ ਪਰ ਰੂਲਸ ਔਰ ਜੋ ਵੀ ਲਾਜ਼ ਐਂਡ ਪ੍ਰੋਸੀਜਰ ਹੈ ਕਿ ਉਹਨਾਂ ਨੂੰ ਫੋਲੋ ਕਰਦੇ ਹਾਂ ਕਾਰਵਾਈ ਕੀਤੀ ਜਾਏਗੀ।
ਸਰ, ਇਹ ਵੀ ਦੱਸਿਆ ਜਾ ਰਿਹਾ ਪਹਿਲਾਂ ਕੋਈ ਇਹਨੇ ਪਹਿਲਾਂ ਵੀ ਕੋਈ ਸੱਟ ਚੋਟ ਲੱਗੀ, ਇਹਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਕੇ ਗਏ ਸੀਗੇ, ਕੀ ਹੈਗਾ?
ਦੇਖੋ, ਸਾਰਾ ਕੁਝ ਮੈਟਰ ਜਿਹੜਾ ਹੈਗਾ ਜੁਡੀਸ਼ੀਅਲ ਇਨਕੁਆਇਰੀ ਦਾ ਹੈਗਾ, ਇਹਦੇ ਵਿੱਚ ਮੈਂ ਕੋਈ ਵੀ ਕਮੈਂਟ ਕਰਦਾ ਠੀਕ ਨਹੀਂ ਲੱਗਦਾ ਹੈਗਾ। ਮੈਡੀਕਲ ਪਹਿਲਾਂ ਦੇ ਵੀ ਕੀਤੇ ਹੋਏ ਨੇ, ਪਹਿਲਾਂ ਇਹਨੂੰ ਸਿਵਲ ਹਸਪਤਾਲ ਦਾ ਮੈਡੀਕਲ ਕਰਾਇਆ ਹੋਇਆ ਹੈਗਾ।
ਤੇ ਜੋ ਰੂਲਸ ਐਂਡ ਪ੍ਰੋਸੀਜਰ ਕਹਿੰਦੇ ਹੈਗੇ, ਉਹਦੇ ਹਿਸਾਬ ਨਾਲ ਕਾਰਵਾਈ ਕਰ ਰਹੇ ਹੈਗੇ ਆ। ਪਰਿਵਾਰ ਦਾ ਬਿਆਨ ਕੀਤਾ ਜਾ ਰਿਹਾ ਹੈਗਾ, ਉਹਦੇ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ
ਸਰ, ਕੀ ਬੈਕਗ੍ਰਾਉਂਡ ਕੀ ਹੈ ਇਹਦੀ ਮੁੰਡੇ ਦੀ?
ਇਹ ਤੇ ਪਹਿਲਾਂ ਵੀ ਪਰਚੇ ਹੈਗੇ ਨੇ ਔਰ ਡਰੱਗ ਪੈਡਲਿੰਗ ਕਰਦਾ ਸੀਗਾ ਔਰ ਉਸ ਤੋਂ ਇਲਾਵਾ ਨਸ਼ੇ ਨੁਸ਼ੇ ਦਾ ਵੀ ਆਦੀ ਸੀਗਾ। ਉਸੇ ਹੀ ਸਿਲਸਿਲੇ ਵਿੱਚ ਜਿਹੜਾ ਹੈਗਾ ਚੋਰੀ ਦੇ ਵੀ ਪਰਚੇ ਹੈਗੇ ਨੇ ਇਹਦੇ ਤੇ, ਤੇ ਨਸ਼ਾ ਕੀਤਾ ਸੀਗਾ, ਨਸ਼ੇ ਵਿੱਚ ਇੱਕ ਬੰਦੇ ਦੀ ਡੈਥ ਹੋਈ, ਜਿਸ ਕਰਕੇ ਇਹਦੇ ਤੇ ਪਰਚਾ ਜਿਹੜਾ ਹੈਗਾ ਇਹ ਵਾਲਾ ਹੋਇਆ ਸੀਗਾ।
ਤੇ ਹੁਣ ਇਹ ਰਿਮਾਂਡ ਤੇ ਸੀ?
ਪੁਲਿਸ ਰਿਮਾਂਡ ਤੇ ਸੀਗਾ, 2 ਦਿਨ ਦੀ ਰਿਮਾਂਡ ਤੇ ਸੀਗਾ। ਇਹਨੂੰ ਕੱਲ ਪੇਸ਼ ਕਰਾਇਆ ਗਿਆ ਸੀਗਾ ਜੁਡੀਸ਼ੀਅਲ ਮੈਜਿਸਟ੍ਰੇਟ ਕੋਲ, 2 ਦਿਨ ਦੀ ਪੁਲਿਸ ਰਿਮਾਂਡ ਮਿਲੀ ਸੀ।
ਨੈਕਸਟ ਸਰ, ਜਿਹੜਾ ਪਰਿਵਾਰ ਹੈਗਾ ਉਹ ਕਈ ਤਰ੍ਹਾਂ ਦੇ ਐਲੀਗੇਸ਼ਨਸ ਲਗਾ ਰਿਹਾ ਵੀ ਅੰਦਰ ਕਿਸ ਤਰ੍ਹਾਂ ਦੇ ਨਾਲ ਇਹਨੇ।
ਦੇਖੋ ਜੀ, ਸਾਰੀ ਇਨਕੁਆਇਰੀ ਜਿਹੜੀ ਹੈਗੀ ਉਹ ਜੁਡੀਸ਼ੀਅਲ ਮੈਜਿਸਟ੍ਰੇਟ ਕਰ ਰਹੇ ਨੇ, ਇੰਡੀਪੈਂਡੈਂਟ ਇਨਕੁਆਇਰੀ ਹੁੰਦੀ ਹੈਗੀ ਹੈ, ਉਹਦੇ ਵਿੱਚ ਪੁਲਿਸ ਦਾ ਕੋਈ ਰੋਲ ਨਹੀਂ ਹੁੰਦਾ, ਅਸੀਂ ਕੋਈ ਵੀ ਕਮੈਂਟ ਨਹੀਂ ਕਰ ਸਕਦੇ ਹੈਗੇ ਹਾਂ। Everything will be conducted as per the rules. ਉਹਦੇ ਚ ਵੀਡੀਓਗ੍ਰਾਫੀ ਪ੍ਰੋਪਰ ਹੁੰਦੀ ਹੈ, ਸੀਨ ਆਫ ਕ੍ਰਾਈਮ ਦੀ ਵੀ ਹੁੰਦੀ ਹੈਗੀ ਹੈ ਔਰ ਜਿਹੜਾ ਪੋਸਟਮਾਰਟਮ ਹੈਗਾ ਉਹਦੀ ਵੀ ਹੁੰਦੀ ਹੈਗੀ ਹੈ। ਸੋ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਦੇ ਵੀ ਆਪਣੇ ਗਾਈਡਲਾਈਨਸ ਹੈਗੀਆਂ ਨੇ, ਉਹ ਸਾਰੀ ਫੋਲੋ ਕੀਤੀਆਂ ਜਾਂਦੀਆਂ।
ਸਰ, ਇਹਦਾ ਕੈਮਰਾ ਵਗੈਰਾ ਅੰਦਰ ਲੱਗਿਆ ਹੋਇਆ?
ਬਿਲਕੁਲ, ਸਾਰੇ ਕੈਮਰੇ ਸਾਡੇ ਇੰਟੈਕਟ ਹੈਗੇ ਨੇ, ਉਹਦੇ 'ਚ ਸਾਰੀ ਰਿਕਾਰਡਿੰਗ ਆਈ ਹੋਈ ਹੈ, ਉਹ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਆਲਰੇਡੀ ਪ੍ਰੈਜ਼ੈਂਟ ਕਰਤੀ ਗਈ ਹੈ।
ਠੀਕ ਹੈ।